ਯੂਥ ਅਕਾਲੀ ਦਲ ਫਗਵਾੜਾ ਦੀ ਇੱਕ ਅਹਿਮ ਮੀਟਿੰਗ ਯੂਥ ਆਗੂ ਰਣਜੀਤ ਸਿੰਘ ਫਤਿਹ ਦੇ ਦਫ਼ਤਰ ਪਲਾਹੀ ਗੇਟ ਵਿਖੇ ਹੋਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਯੂਥ ਆਗੂਆਂ ਨੇ ਸ਼੍ਰੋਮਣੀ ਅਕਾਲੀ ਦਲ ਹਲਕਾ ਫਗਵਾੜਾ ਖਿਲਾਫ ਰੋਸ ਜ਼ਾਹਰ ਕਰਦਿਆਂ ਟਿੱਪਣੀ ਕੀਤੀ ਕਿ ਫਗਵਾੜਾ ਦੇ ਅਕਾਲੀ ਆਗੂਆਂ ਵੱਲੋਂ ਪਾਰਟੀ ਦੀ ਰੀੜ੍ਹ ਦੀ ਹੱਡੀ ਕਹੀ ਜਾਣ ਵਾਲੇ ਯੂਥ ਵਿੰਗ ਨੂੰ ਲਗਾਤਾਰ ਨਜ਼ਰਅੰਦਾਜ਼ ਕੀਤਾ ਜਾ ਰਿਹਾ ਹੈ। ਇਸ ਮੌਕੇ ਬੋਲਦਿਆਂ ਫਤਿਹ ਸਿੰਘ ਅਤੇ ਇੰਦਰਜੀਤ ਵਸਰਾ ਨੇ ਕਿਹਾ ਕਿ ਪਿਛਲੀਆਂ ਵਿਧਾਨ ਸਭਾ ਚੋਣਾਂ ਤੋਂ ਬਾਅਦ ਕਿਸੇ ਵੀ ਯੂਥ ਆਗੂ ਦੀ ਕੋਈ ਸਾਰ ਨਹੀਂ ਲਈ ਗਈ। ਉਨ੍ਹਾਂ ਦੋਸ਼ ਲਗਾਇਆ ਕਿ ਯੂਥ ਅਕਾਲੀ ਦਲ ਪੰਜਾਬ ਦੇ ਜਥੇਬੰਦਕ ਢਾਂਚੇ ਵਿੱਚ ਫਗਵਾੜਾ ਤੋਂ ਸਿਰਫ ਇੱਕ ਨੌਜਵਾਨ ਦਾ ਹੀ ਨਾਂ ਪਾਇਆ ਗਿਆ ਹੈ, ਉਹ ਵੀ ਪੰਜਾਬ ਦੀ ਸੀਨੀਅਰ ਲੀਡਰਸ਼ਿਪ ਵੱਲੋਂ। ਇਸ ਤੋਂ ਇਲਾਵਾ ਉਨ੍ਹਾਂ ਆਖਿਆ ਕਿ ਅਕਾਲੀ ਦਲ ਫਗਵਾੜਾ ਵੱਲੋਂ ਅਕਾਲੀ ਦਲ ਦਾ ਕੋਈ ਵੀ ਯੂਨਿਟ ਨਹੀਂ ਬਣਾਇਆ ਗਿਆ ਤੇ ਨਾ ਹੀ ਜ਼ਿਲ੍ਹਾ ਕਪੂਰਥਲਾ ਦੇ ਢਾਂਚੇ ਵਿੱਚ ਇੱਕ ਵੀ ਨੌਜਵਾਨ ਨੂੰ ਕੋਈ ਜ਼ਿੰਮੇਵਾਰੀ ਦਿੱਤੀ ਗਈ ਹੈ। ਉਨ੍ਹਾਂ ਆਖਿਆ ਕਿ ਪਾਰਟੀ ਨੂੰ ਪਿਆਰ ਕਰਨ ਵਾਲੇ ਬਹੁਤੇ ਨੌਜਵਾਨ ਆਪ ਮੁਹਾਰੇ ਕਿਸੇ ਸਰਗਰਮੀ ਵਿੱਚ ਜਾਂਦੇ ਨੇ, ਪਰ ਬਹੁਤ ਅਕਾਲੀ ਆਗੂਆਂ ਵੱਲੋਂ ਨੌਜਵਾਨਾਂ ਦੀਆਂ ਆਪ ਮੁਹਾਰੇ ਕੀਤੀਆਂ ਮੀਟਿੰਗਾਂ ਜਾਂ ਮੀਡੀਆ ਵਿੱਚ ਦਿੱਤੇ ਕਿਸੇ ਵੀ ਬਿਆਨ ਤੇ ਇਤਰਾਜ਼ ਜਤਾਇਆ ਜਾਂਦਾ ਹੈ। ਇਸ ਦੌਰਾਨ ਇਕੱਠੇ ਹੋਏ ਇਸ ਸਮੂਹ ਯੂਥ ਆਗੂਆਂ ਨੇ ਰੋਸ ਜ਼ਾਹਰ ਕਰਦਿਆਂ ਐਲਾਨ ਕੀਤਾ ਕਿ ਉਹ ਲੋਕ ਸਭਾ ਦੀਆਂ ਚੋਣਾਂ ਵਿੱਚ ਵੋਟਾਂ ਅਕਾਲੀ ਉਮੀਦਵਾਰ ਨੂੰ ਹੀ ਪਾਉਣਗੇ ਤੇ ਪਵਾਉਣਗੇ ਵੀ, ਪਰ ਆਉਣ ਵਾਲੀ ਕਿਸੇ ਵੀ ਸਰਗਰਮੀ ਵਿੱਚ ਹਿੱਸਾ ਨਹੀਂ ਲੈਣਗੇ।
ਇੱਕ ਬੜੀ ਅਹਿਮ ਮੀਟਿੰਗ ਯੂਥ ਅਕਾਲੀ ਦਲ ਫਗਵਾੜਾ ਦੇ ਸਮੂਹ ਅ, ਮੈਂਬਰਾਂ ਵੱਲੋਂ ਕੀਤੀ ਗਈ ਹੈ। ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਤੋਂ ਬਾਅਦ ਜਿਹੜੀਆਂ ਚੋਣਾਂ ਹੋਈਆਂ, ਉਹਨਾਂ ਤੋਂ ਬਾਅਦ ਬਿਲਕੁਲ ਜਿਹੜਾ ਯੂਥ ਆ ਉਹਨੂੰ ਨਕਾਰਿਆ ਗਿਆ ਆ, ਉਹਨੂੰ ਨਜ਼ਰ ਅੰਦਾਜ਼ ਕੀਤਾ ਜਾ ਰਿਹਾ ਆ। ਪੂਰੇ ਦੋ ਤਿੰਨ ਸਾਲ ਦਾ ਜਿਹੜਾ ਵੀ ਵਕਫਾ ਪਿਆ ਆ, ਕਿਸੇ ਬਹੁਤ ਘੱਟ ਮੀਟਿੰਗਾਂ ਹੋਈਆਂ ਨੇ ਜਿਨ੍ਹਾਂ ਦੇ ਵਿੱਚ ਯੂਥ ਨੂੰ ਸੱਦਾ ਤੱਕ ਵੀ ਦਿੱਤਾ ਗਿਆ ਆ। ਪੂਰੇ ਪੰਜਾਬ ਦਾ ਢਾਂਚਾ ਐਲਾਨਿਆ ਗਿਆ ਯੂਥ ਅਕਾਲੀ ਦਲ ਦਾ। ਪੂਰੇ ਪੰਜਾਬ ਦੇ ਵਿੱਚੋਂ, ਅ, ਫਗਵਾੜੇ ਦੇ ਵਿੱਚੋਂ ਸਿਰਫ ਇੱਕ ਨੌਜਵਾਨ ਦੀ ਐਂਟਰੀ ਹੁੰਦੀ ਆ ਉਸ ਪੰਜਾਬ ਦੇ ਢਾਂਚੇ ਦੇ ਵਿੱਚ, ਉਹ ਵੀ ਅੱਜ ਦੇ ਦਿਨ, ਉਹ ਵੀ ਕਿਸੇ ਵੱਡੇ ਲੀਡਰਾਂ ਦੀ ਰਹਿਨੁਮਾਈ ਹੇਠ। ਪਰ ਫਗਵਾੜਾ ਦਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਉਹਦੇ ਵਿੱਚ ਬਿਲਕੁਲ ਇਨਵੋਲਵ ਨਹੀਂ ਹੁੰਦਾ ਪਿਆ। ਉਸ ਤੋਂ ਬਾਅਦ ਜਿਹੜਾ ਜ਼ਿਲ੍ਹੇ ਦਾ ਢਾਂਚਾ ਬਣਿਆ, ਉਹਦੇ ਵਿੱਚ ਇੱਕ ਵੀ ਮੈਂਬਰ ਜਿਹੜਾ ਆ ਫਗਵਾੜੇ ਦਾ ਯੂਥ ਅਕਾਲੀ ਦਲ ਦਾ ਉਹ ਨਹੀਂ ਪਾਇਆ ਗਿਆ। ਉਸ ਤੋਂ ਬਾਅਦ ਫਗਵਾੜੇ ਦਾ ਅਜੇ ਤੱਕ ਕੋਈ ਅ, ਸ਼ਹਿਰੀ ਯੂਨਿਟ ਵੀ ਨਹੀਂ ਬਣਿਆ ਗਿਆ ਯੂਥ ਅਕਾਲੀ ਦਲ ਦਾ, ਨਾ ਹੀ ਇੱਥੇ I T wing ਜਿਹੜਾ ਉਹ ਸਰਗਰਮ ਕੀਤਾ ਗਿਆ। ਕੋਈ ਵੀ ਇੰਚਾਰਜਾਂ ਅ, ਵੱਲੋਂ ਇੱਕ ਵੀ ਕੋਈ ਸਰਗਰਮ ਕਰਨ ਲਈ ਯੂਥ ਨੂੰ ਕੋਈ ਮੀਟਿੰਗ ਬੁਲਾਈ ਗਈ। ਫਿਰ ਬਹੁਤੇ ਹੁਣ ਅੱਜ ਨੌਜਵਾਨ ਇਕੱਠੇ ਹੋਏ ਆ ਤਾਂ ਇੱਕ ਰੋਸ ਇਹ ਨੌਜਵਾਨਾਂ ਵੱਲੋਂ ਸੁਣਨ ਨੂੰ ਮਿਲਿਆ ਕਿ ਜਿੰਨੇ ਵੀ ਯੂਥ ਅਕਾਲੀ ਦਲ ਦੇ ਮੈਂਬਰ ਆ, ਕਿਸੇ ਨੂੰ ਵੀ ਕਿਸੇ ਮੀਟਿੰਗ ਦਾ ਕੋਈ ਸੱਦਾ ਨਹੀਂ ਦਿੱਤਾ ਜਾਂਦਾ। ਥੋੜ੍ਹੇ ਦਿਨ ਪਹਿਲਾਂ ਸੋਹਣ ਸਿੰਘ ਠੰਦਲ ਜੀ ਫਗਵਾੜਾ ਫੇਰੀ ਤੇ ਆਏ, ਬਹੁਤੇ ਨੌ- ਨੌਜਵਾਨਾਂ ਨੂੰ ਉਹਦਾ ਸੱਦਾ ਤੱਕ ਵੀ ਨਹੀਂ ਦਿੱਤਾ ਗਿਆ ਕਿ ਤੁਸੀਂ ਉੱਥੇ ਪਹੁੰਚੋ। ਸੋ ਇਹ ਬਹੁਤ ਨੌਜਵਾਨਾਂ ਦੇ ਵਿੱਚ ਰੋਸ ਹੈ ਕਿ ਮੋਸਟਲੀ ਜਦੋਂ ਚੋਣਾਂ ਹੁੰਦੀਆਂ ਉਦੋਂ ਹੀ ਸਾਨੂੰ ਵੈਸੇ ਪੁੱਛਿਆ ਜਾਂਦਾ, ਤੇ ਇਸ ਵਾਰ ਤਾਂ ਸਾਨੂੰ ਚੋਣਾਂ ਦੇ ਵਿੱਚ ਵੀ ਨਹੀਂ ਪੁੱਛਿਆ ਜਾ ਰਿਹਾ। ਤੋ ਸਾਰਾ ਜਿਹੜਾ ਇਹ ਰੋਸ ਆ ਇਹ ਨ- ਸ਼੍ਰੋਮਣੀ ਅਕਾਲੀ ਦਲ ਫਗਵਾੜਾ ਇਕਾਈ ਦੇ ਖਿਲਾਫ ਕੱਢਿਆ ਗਿਆ ਆ ਤੇ ਇਹ ਸਾਰੇ ਯੂਥ ਅਕਾਲੀ ਦਲ ਦੇ ਮੈਂਬਰਾਂ ਨੇ ਰਲ ਕੇ ਇਹ ਆਪਸ ਦੇ ਵਿੱਚ ਮਤਾ ਪਾਸ ਕੀਤਾ ਹੈ ਕਿ ਅਸੀਂ ਅਕਾਲੀ ਦਲ ਦੇ ਨਾਲ ਆ, ਵੋਟਾਂ ਵੀ ਅਕਾਲੀ ਦਲ ਨੂੰ ਹੀ ਪਾਵਾਂਗੇ ਔਰ ਪਵਾਵਾਂਗੇ, ਪਰ ਅਸੀਂ ਕੋਈ ਵੀ ਆਉਣ ਵਾਲੀ ਜਿਹੜੀ ਚੋਣਾਂ ਦੇ ਵਿੱਚ ਸਰਗਰਮੀ ਹੋਏਗੀ ਅਸੀਂ ਉਹਦੇ ਵਿੱਚ ਹਿੱਸਾ ਨਹੀਂ ਲਵਾਂਗੇ। ਇਹ ਸਾਡਾ ਰੋਸ ਹੈ। ਜਿੰਨੀ ਦੇਰ ਤੱਕ ਸਾਡੇ ਜਿਹੜੀਆਂ ਯੂਥ ਅਕਾਲੀ ਦਲ ਦੇ ਮੈਂਬਰਾਂ ਨੂੰ ਉਹਨਾਂ ਦਾ ਬਣਦਾ ਮਾਣ ਸਤਿਕਾਰ ਨਹੀਂ ਦਿੱਤਾ ਜਾਂਦਾ ਜੀ।
ਜੇ ਜਿੱਦਾਂ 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 ਹੁਣ ਚੋਣਾਂ ਚੋਣਾਂ ਕਰਕੇ ਜਿੱਦਾਂ ਹੁਣ ਮੀਟਿੰਗਾਂ ਵੀ ਹੋਣੀਆਂ ਵਾ- ਹਰ ਵਾਰਡ 'ਚ, ਜਿੱਦਾਂ ਹਰ ਮਹੱਲਿਆਂ 'ਚ ਹੋਊਗੀ, ਕੀ ਤੁਸੀਂ ਉਹਦੇ ਵਿੱਚ ਆਪਣਾ ਯੂਥ ਨੂੰ ਨਾਲ ਲੈ ਕੇ ਚੱਲੋਗੇ ਕਿ ਨਹੀਂ?
ਵਾਹਿਗੁਰੂ ਜੀ ਕਾ ਖਾਲਸਾ। ਜੀ। ਨਹੀਂ ਸਰ, ਬਿਲਕੁਲ ਨਹੀਂ ਚੱਲਾਂਗੇ। ਤੁਹਾਡੇ ਸਾਹਮਣੇ ਯੂਥ ਕਿੰਨਾ ਆ, ਕਿੰਨੀਆਂ ਉਹਨਾਂ ਨੇ ਗੱਲਾਂ ਕੀਤੀਆਂ, ਕਿੰਨਾ ਉਹਨਾਂ ਦੇ ਮਨ ਦੇ ਵਿੱਚ ਰੋਸ ਹੈ ਕਿ ਜਦੋਂ ਸਾਡੀ ਕੋਈ ਸੁਣਵਾਈ ਹੈ ਨਹੀਂ, ਅਸੀਂ ਫਿਰ ਕਿਉਂ ਇਹਨਾਂ ਦੇ ਮਗਰ ਇੰਨਾ ਸਮਾਂ ਆਪਣਾ ਖਰਾਬ ਕਰੀਏ। ਅਸੀਂ ਬਹੁਤ ਸਮਝਾਇਆ ਕਿ ਯੂਥ ਦੀ ਸੁਣਵਾਈ ਨਹੀਂ ਹੋ ਰਹੀ।
ਕਾਰ ਕਾਰ ਕਾਰਨ ਕੀ ਹੈ ਕਿ ਤੁਹਾਨੂੰ ਇੰਨਾ ਇਗਨੋਰ ਕੀਤਾ ਜਾਂਦਾ, ਕੀ ਕਾਰਨ ਹੈ?
ਇਹ ਤਾਂ ਹੁਣ ਸੀਨੀਅਰ ਆਗੂ ਦੱਸਣਗੇ ਇਹਨਾਂ ਨੂੰ। ਜਿਹੜੇ ਸਾਡੇ ਇੰਚਾਰਜ ਬਣੇ ਨੇ, ਇਹਨਾਂ ਨੂੰ ਦੋ ਤੋਂ ਢਾਈ ਮਹੀਨੇ ਹੋ ਗਏ ਇੰਚਾਰਜ ਬਣਿਆਂ ਨੂੰ। ਦੋ ਮਹੀਨਿਆਂ ਦੇ ਵਕਫੇ ਦੇ ਵਿੱਚ ਕਿ ਇੱਕ ਵੀ ਮੀਟਿੰਗ ਯੂਥ ਦੀ ਨਹੀਂ ਕੀਤੀ ਗਈ, ਯੂਥ ਨੂੰ ਬੁਲਾਇਆ ਵੀ ਨਹੀਂ ਗਿਆ। ਤੇ ਤੁਹਾਨੂੰ ਕਿੰਨੇ ਇਹਨਾਂ ਦੀਆਂ ਮੀਟਿੰਗਾਂ ਦੇ ਵਿੱਚ ਯੂਥ ਨਜ਼ਰ ਵੀ ਨਹੀਂ ਆਉਂਦਾ, ਕਿਉਂਕਿ ਬੁਲਾਇਆ ਨਹੀਂ ਜਾਂਦਾ।
ਤੁਹਾਨੂੰ ਕੀ ਲੱਗਦਾ ਕਿ ਜੇ ਯੂਥ ਤੋਂ ਬਗੈਰ ਜਿਹੜੀਆਂ ਇਹ ਚੋਣਾਂ ਆ ਉਹ ਸੰਭਵ ਸੰਭਵ ਹੋ ਸਕਦੀਆਂ, ਜਿੱਤ ਸਕਦੇ?
ਯੂਥ ਅਕਾਲੀ ਦਲ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਰੀੜ੍ਹ ਦੀ ਹੱਡੀ ਕਿਹਾ ਜਾਂਦਾ ਸੀ। ਹੁਣ ਜੇ ਬਿਨਾਂ ਰੀੜ੍ਹ ਦੀ ਹੱਡੀ ਤੋਂ ਕੋਈ ਢਾਂਚਾ ਜਿਹੜਾ ਚੱਲਿਆ ਫਿਰਦਾ, ਜੇ ਉਹ ਲੱਗਦਾ ਉਹਨਾਂ ਨੂੰ ਵੀ ਅਸੀਂ ਇਹ ਚੋਣਾਂ ਯੂਥ ਅਕਾਲੀ ਦਲ ਤੋਂ ਬਿਨਾਂ ਜਿੱਤ ਸਕਦੇ ਹਾਂ, ਤਾਂ ਇਹ ਵੀ ਐਕਸਪੀਰੀਅੰਸ ਕਰ ਲੈਣ। ਪਰ ਮੇਰੇ ਹਿਸਾਬ ਦੇ ਨਾਲ ਕੋਈ ਵੀ ਇਹੋ ਜਿਹੀ ਇਹ ਚੋਣ ਨਹੀਂ ਜਿੱਤ ਸਕਦੇ ਜਿਹਦੇ ਵਿੱਚ ਯੂਥ ਇਹਨਾਂ ਦੇ ਨਾਲ ਇਨਵੋਲਵ ਨਹੀਂ ਹੋਏਗਾ।
ਹੁਣ ਤੁਸੀਂ ਚਾਹੁੰਦੇ ਕੀ ਆ ਅਗਲੀ ਕੀ ਆ?
ਅਸੀਂ ਇਹ ਚਾਹੁੰਦੇ ਹਾਂ ਕਿ ਜਿੰਨਾ ਸਾਡਾ ਯੂਨਿਟ ਹੈ, ਉਹਦੇ ਵਿੱਚ ਜਿੰਨਾ ਵੀ ਨੌਜਵਾਨ ਜਿਹੜੇ ਬੜੇ ਲੰਬੇ ਸਮੇਂ ਤੋਂ ਆਪਣੀ ਕਾਰਗੁਜ਼ਾਰੀ ਦੇ ਰਹੇ ਨੇ, ਆਪਣਾ ਸਮਾਂ ਦੇ ਰਹੇ ਨੇ, ਮੈਂਬਰ ਬਣੇ ਹੋਏ ਨੇ, ਉਹਨਾਂ ਨੂੰ ਉਹਨਾਂ ਦਾ ਮਨ ਦਾ ਬਣਦਾ ਮਾਣ ਸਤਿਕਾਰ ਦਿੱਤਾ ਜਾਵੇ ਔਰ ਉਹਨਾਂ ਨੂੰ ਜਿਹੜੇ ਉਹਨਾਂ ਦੇ ਅਹੁਦੇ ਆ ਉਹ ਦਿੱਤੇ ਜਾਣ, ਤਾਂ ਉਹ ਲੋਕਾਂ ਦੇ ਵਿੱਚ ਜਾ ਕੇ ਲੋਕਾਂ ਦਾ ਕੋਈ ਕੰਮ ਕਰਾ ਸਕਣ ਜਾਂ।